Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ Gurbani ਦੇ ਆਸ਼ੇ ਅਨੁਸਾਰ ਆਪਾਂ ਸਮਝੀਏ Gurbani ਨੂੰ ਤੇ ਆਪਣੇ ਜੀਵਨ ਨੂੰ ਉਹਦੇ ਮੁਤਾਬਿਕ ਜੀਣ ਦੀ ਕੋਸ਼ਿਸ਼ ਕਰੀਏ। ਸਾਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਸਾਰਿਆਂ ਨੂੰ ਦੇਖਦੇ ਹੋ, ਅੱਗੇ ਵੀ ਪਾਸ ਔਨ ਕਰਦੇ ਹੋ, ਲਾਈਕ ਸ਼ੇਅਰ ਵੀ ਕਰਦੇ ਹੋ। ਮੇਰਾ ਇਸ ਵਿੱਚ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਚੱਲ ਰਿਹਾ, ਸਾਡਾ ਜਿਹੜਾ ਪ੍ਰਕਰਨ ਚੱਲ ਰਿਹਾ ਹੈ, ਅਸੀਂ ਪਿਛਲੀ ਜਿਹੜੀ ਵੀਡੀਓ ਕੀਤੀ ਕਿ ਭਈ ਰੱਬ ਨੂੰ ਕਿੱਦਾਂ ਮਿਲਣਾ ਹੈ ਤੇ ਉਹਦੇ ਕਿਹੜੀ ਕਿਹੜੀ ਚੀਜ਼ ਅੱਗੋਂ ਆਉਂਦੀ ਹੈ, ਉਹਦੇ ਵਿੱਚੋਂ ਕੁਝ ਕੁਐਸਚਨ ਹੋਰ ਵੀ ਆਉਂਦੇ ਆ। ਤੇ ਸਪੈਸ਼ਲੀ ਅੱਜ ਮੈਂ ਧਿਆਨ ਤੁਹਾਡਾ ਦਿਵਾਉਣਾ ਚਾਹੁੰਦਾ, ਪੇਜ 110 989 ਦੇ ਉੱਤੇ ਇੱਕ ਪੰਕਤੀ ਆਉਂਦੀ ਹੈ, ਤਿਸ ਸਰਣਾਈ ਛੂਟੀਐ ਲੇਖਾ ਮੰਗੇ ਨਾ ਕੋਇ।
ਜੀ ਜੀ ਜੀ।
ਇਹਦਾ ਮਤਲਬ ਜੇ ਅਸੀਂ ਉਹਦੀ ਸ਼ਰਨ ਵਿੱਚ ਆ ਗਏ ਤੇ ਫਿਰ ਤਾਂ ਲੇਖਾ ਮੰਗਦਾ ਹੀ ਕੋਈ ਨਹੀਂ।
ਹੂੰ ਹੂੰ
ਤੇ ਇਹਦਾ ਮਤਲਬ ਜੋ ਮਰਜ਼ੀ ਕਰ ਲਓ, ਬਾਅਦ ਵਿੱਚ ਸ਼ਰਨ ਵਿੱਚ ਆ ਜਾਓ, ਜਾਂ ਕੋਈ ਇਹੋ ਜਿਹਾ ਤਰੀਕਾ ਹੈਗਾ ਜਿਹਦੇ ਨਾਲ ਅਸੀਂ ਸ਼ਰਨ ਵਿੱਚ ਆ ਜਾਂਦੇ ਹਾਂ ਤੇ ਜਿੰਨੇ ਕੀਤੇ ਹੋਈ ਕਰਤੂਤਾਂ ਲੇਖਾ ਫਿਰ ਬਿਲਕੁਲ ਨਹੀਂ ਮੰਗਦਾ, ਜਾਂ ਕੋਈ ਹੋਰ ਲੇਖਾ ਹੈਗਾ ਜਿਹੜਾ ਕੋਈ ਐਸਾ ਖਿਆਲ ਹੈ ਕਿ ਲੇਖਾ ਹੀ ਕੋਈ ਅਸੀਂ ਗਲਤ ਸਮਝਦੇ ਹਾਂ, ਕਰਮਾਂ ਨੂੰ ਲੇਖਾ ਸਮਝਦੇ ਹਾਂ, ਕਿਹੜੀ ਚੀਜ਼ ਨੂੰ ਲੇਖਾ ਸਮਝਦੇ ਹਾਂ। ਸੋ ਅੱਜ ਅਸੀਂ ਸਾਰਾ ਆਪਣਾ ਇਸ ਦੇ ਉੱਤੇ ਫੋਕਸ ਕਰਕੇ ਚੱਲਾਂਗੇ, ਕਿਉਂਕਿ ਇਹਦੇ ਲੇਖੇ ਦੇ ਵਿੱਚੋਂ ਹੀ ਕਈ ਚੀਜ਼ਾਂ ਹੋਰ ਨਿਕਲਦੀਆਂ ਜਿਹੜੀਆਂ ਸਾਡੇ ਰੋਜ਼ ਦੇ ਕਰਮ ਕਾਂਡਾਂ ਵਿੱਚ ਹੋਰ ਚੀਜ਼ਾਂ ਵਿੱਚ ਵੀ ਆਉਂਦੀਆਂ।
ਜੀ।
ਪਹਿਲੇ ਪਲੀਜ਼ ਇਸ ਲਾਈਨ ਨੂੰ ਅਸੀਂ ਥੋੜ੍ਹਾ ਜਿਹਾ ਸਮਝੀਏ ਤੇ ਫਿਰ ਅਸੀਂ ਅੱਗੇ ਗੱਲ ਕਰਦੇ
ਕਿ ਅਸੀਂ ਦੇਖੋ ਕਈ ਵਾਰਾਂ ਖੈਰ ਇਸ ਗੱਲ ਨੂੰ ਦੁਹਰਾਇਆ ਕਿ Gurbani ਵਿੱਚ ਸਵੈ ਵਿਰੋਧ ਨਹੀਂ।
ਹਾਂ। ਹਾਂਜੀ ਹਾਂਜੀ,
Gurbani ਦੇ ਸੱਚ ਨੂੰ ਸਮਝਣ ਲਈ ਕੋਈ ਇੱਕ ਸ਼ਬਦ, ਅੱਧੀ ਪੰਕਤੀ, ਇੱਕ ਪੰਕਤੀ ਉਹਨੂੰ ਸਾਹਮਣੇ ਰੱਖ ਕੇ ਅਸੀਂ Gurbani ਦੇ ਆਸ਼ੇ ਨੂੰ ਨਹੀਂ ਸਮਝ ਸਕਦੇ।
ਠੀਕ ਹੈ,
ਇਸ ਲਈ ਸਾਨੂੰ ਖੈਰ ਇੱਕ ਜਿਹੜਾ ਸਾਡਾ ਦਰਸ਼ਕ ਆ, ਉਹਨੇ ਸਾਡਾ ਇਸ ਪਹਿਲੂ ਵੱਲ ਵੀ ਧਿਆਨ ਦਵਾਇਆ ਕਿ ਤੁਸੀਂ ਇਹ Gurbani ਦੀ ਪੰਕਤੀ ਕੋਟ ਕੀਤੀ ਆ ਕਿ ਕਰਨੀ ਬਾਝੋਂ ਤਰੈ ਨਾ ਕੋਏ, ਪਰ ਦੂਜੇ ਪਾਸੇ ਜਿਹੜੀ ਤੁਸੀਂ ਪੰਕਤੀ ਬੋਲੀ ਆ ਕਿ ਤਿਸ ਸਰਣਾਈ ਛੂਟੀਐ ਲੇਖਾ ਮੰਗੈ ਨਾ ਕੋਏ, ਜਾਂ ਲੇਖਾ ਕੋਈ ਨਾ ਪੁੱਛੇ, ਜਾਂ ਹਰ ਬਖਸ਼ੰਦਾ, ਵੀ ਇਹ ਕੀ ਕੰਟਰਾਡਿਕਸ਼ਨ ਨਹੀਂ ਗੀ?
ਹਾਂਜੀ, ਬਿਲਕੁਲ, ਹਾਂਜੀ
ਤੇ ਦੂਜਾ ਜਿਹੜਾ ਤੁਸੀਂ ਜੋ ਸਵਾਲ ਆਇਆ ਉਹਦੇ ਨਾਲ ਮਿਲਦਾ ਜੁਲਦਾ ਹੀ ਹੈ, ਇਸ ਲਈ ਮੈਂ ਨਾਲ ਇਕੱਠਾ ਦੋਵੇਂ ਕਰ ਲਏ ਆ ਤਾਂ ਕਿ ਅਸੀਂ ਇਹਨਾਂ ਦੋਵਾਂ ਸਵਾਲਾਂ ਦੀ ਜਿਹੜੀ ਰੋਸ਼ਨੀ ਵਿੱਚ Gurbani ਦੇ ਇਸ ਪੱਖ ਨੂੰ ਆਪਣੇ ਦਰਸ਼ਕਾਂ ਨਾਲ ਸਾਂਝਾ ਕਰ ਸਕੀਏ।
ਹਾਂਜੀ,
ਦੇਖੋ, ਜਿਹੜੀ ਪਹਿਲੀ ਗੱਲ ਆ ਕਿ ਤਿਸ ਸਰਣਾਈ ਛੂਟੀਐ ਲੇਖਾ ਮੰਗੈ ਨਾ ਕੋਏ, ਇਸ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਇਹ ਫਿਰ ਦੁਹਰਾਈਏ ਕਿ ਜਿਹੜੀ ਕਰਨੀ ਬਾਝੋਂ ਤਰੈ ਨਾ ਕੋਏ, ਜਿੱਥੋਂ ਇਹ ਪੰਕਤੀਆਂ ਲਈਆਂ ਗਈਆਂ, ਅਸੀਂ ਉਸ ਸ਼ਬਦ ਨੂੰ ਜ਼ਰੂਰ ਜਿਹੜਾ ਉਹ ਦਰਸ਼ਕਾਂ ਨਾਲ ਜਿਹੜਾ ਉਹ ਸਾਂਝ ਪਾਵਾਂਗੇ, ਤਾਂ ਕਿ ਜਿਹੜਾ ਅਸੀਂ ਵਾਰ-ਵਾਰ ਇਸ ਗੱਲ 'ਤੇ ਜ਼ੋਰ ਦੇ ਰਹੇ ਹਾਂ ਕਿ Gurbani ਨੂੰ ਸਮਝਣ ਲਈ ਸਾਨੂੰ ਜਿੱਥੋਂ ਉਹ ਪੰਕਤੀ ਲਈ ਗਈ ਆ, ਉਸ ਸ਼ਬਦ ਨੂੰ, ਪ੍ਰਕਰਨ ਨੂੰ ਦੇਖਣਾ ਜ਼ਰੂਰੀ ਆ।
ਹਾਂਜੀ, ਠੀਕ ਹੈ,
ਇੱਥੇ ਅਸੀਂ ਫਿਰ ਗੱਲ ਇਹ ਦੁਹਰਾ ਦੇਣਾ ਚਾਹੁੰਦੇ ਹਾਂ ਕਿ Gurbani ਵਿੱਚ ਸਵੈ ਵਿਰੋਧ ਨਹੀਂ। ਸਾਡੀ ਸਮਝ ਵਿੱਚ ਗੱਲ ਨਾ ਆਵੇ, ਸਾਡੀ ਪਕੜ ਵਿੱਚ ਨਾ ਆਵੇ, ਉਹ ਗੱਲ ਵੱਖਰੀ ਆ। ਉਹ ਇਹਦੀ ਕਾਫੀ ਸੰਭਾਵਨਾ ਇਹਦੀ ਹੈ ਕਿ ਕਈ ਵਾਰ ਸਾਡੀ ਸਮਝ ਵਿੱਚ, ਸਾਡੀ ਪਕੜ ਵਿੱਚ ਨਹੀਂ ਆਉਂਦੀਆਂ, ਕਿਉਂਕਿ ਸਾਡੀ ਬੁੱਧੀ ਬੜੀ ਸੀਮਤ ਆ।
ਠੀਕ ਹੈ,
ਅਸੀਂ Guru ਸਾਹਿਬਾਨ ਜਿਸ ਥਾਂ 'ਤੇ ਅਪੜ ਕੇ, ਜਿੱਥੇ ਪਹੁੰਚ ਕੇ, ਜਿਸ ਸੱਚ ਨੂੰ ਧਿਆਨ ਵੀ ਰੱਖ ਕੇ ਜਾਂ ਸੱਚ ਰੂਪ ਬਣ ਕੇ ਜੋ ਸੱਚ ਬਿਆਨ ਕਰਦੇ ਆ, ਸਾਡੀ ਕਈ ਵਾਰ ਉੱਥੇ ਜਿਹੜੀ ਪਹੁੰਚ ਜਿਹੜੀ ਆ ਉੱਥੇ ਨਹੀਂ ਹੁੰਦੀ।
ਨਹੀਂ, ਠੀਕ,
ਅਸੀਂ ਨਾ ਹੀ ਉਸ ਜਿਹੜਾ ਵਾਤਾਵਰਨ ਆ ਜਾਂ ਪ੍ਰਸਥਿਤੀਆਂ, ਉਹਨਾਂ ਨੂੰ ਉਸ ਰੂਪ ਵਿੱਚ ਮਹਿਸੂਸ ਕਰ ਸਕਦੇ ਹਾਂ। ਇਸ ਲਈ ਅਸੀਂ ਜਿੰਨੇ ਕੁ ਸਾਡੀ ਸਮਝ ਹੁੰਦੀ ਆ, ਅਸੀਂ ਸਾਡੇ ਟੀਕਾਕਾਰ ਜਾਂ ਵਿਦਵਾਨ ਸੱਜਣ ਜਿਹੜੇ ਵੀ Gurbani ਦੀ ਵਿਆਖਿਆ ਕਰਦੇ ਆ, ਤਾਂ ਉਹ ਜਿੰਨੀ ਕੁ ਉਹਨਾਂ ਦੀ ਸਮਰੱਥਾ ਸਮਝ ਆ, ਉਹ ਉਹਦੇ ਅਨੁਸਾਰ ਗੱਲ ਕਰਦੇ ਆ।
ਠੀਕ,
ਤੇ ਇਸ ਲਈ ਸੁਭਾਵਿਕ ਆ ਕਿ ਸਾਰੀਆਂ ਗੱਲਾਂ ਜਿਹੜੀਆਂ ਉਹ ਕਵਰ ਨਹੀਂ ਹੁੰਦੀਆਂ, ਬਹੁਤ ਕੁਝ ਰਹਿ ਜਾਂਦਾ।
ਠੀਕ,
ਤਾਂ ਅਸੀਂ ਇਹ ਮੰਨ ਕੇ ਅੱਗੇ ਤੁਰ ਰਹੇ ਹਾਂ। ਜਿਹੜੀ ਗੱਲ ਜਿੱਥੋਂ ਤੱਕ ਹੈਗੀ ਆ ਕਿ ਤਿਸ ਸਰਣਾਈ ਛੂਟੀਐ ਲੇਖਾ ਮੰਗੈ ਨਾ ਕੋਏ, ਤਾਂ ਪਹਿਲੀ ਗੱਲ ਇਹ ਹੈ ਕਿ ਗੱਲ ਕਰ ਰਿਹਾ ਇੱਥੇ ਕਿ ਸ਼ਰਨ ਦੀ।
ਹਾਂਜੀ,
ਜਦੋਂ ਲੇਖਾ ਮੰਗੈ ਨਾ ਕੋਈ ਦੀ ਗੱਲ ਆਖੀ ਆ, ਇਹ ਪੰਕਤੀ ਦਾ ਅਖੀਰਲਾ ਹਿੱਸਾ, ਪਰ ਪਹਿਲਾਂ ਆਖਿਆ ਕਿ ਤਿਸ ਸਰਣਾਈ ਛੂਟੀਐ, ਜਿਹਦੀ ਸ਼ਰਨ ਵਿੱਚ ਪਿਆ। ਸ਼ਰਨ ਕੀ ਪੈਣਾ? ਰੱਬ ਦੀ, ਪ੍ਰਭੂ ਦੀ। ਔਰ ਪ੍ਰਭੂ ਦੀ ਜੇ ਸ਼ਰਨ ਆ, ਉਹਦੀ ਸਮਝ ਸੋਝੀ ਸਾਨੂੰ Guru ਰਾਹੀਂ ਮਿਲਣੀ ਆ, ਬਾਣੀ ਰਾਹੀਂ ਮਿਲਣੀ ਆ। ਬਾਣੀ ਦੇ ਸੱਚ ਨੂੰ ਸਮਝ ਕੇ ਜਾਂ ਉਹਦੇ ਨਾਲ ਜੁੜ ਕੇ ਹੀ ਅਸੀਂ ਜਿਹੜੀ ਉਹ ਰੱਬ ਦੀ ਸ਼ਰਨ ਦਾ ਰਹੱਸ ਸਮਝਦੇ ਹਾਂ, ਜਾਂ ਸਾਡੀ ਸਮਝ ਵਿੱਚ ਆਉਂਦਾ, ਸਾਡੀ ਪਕੜ ਵਿੱਚ ਆਉਂਦਾ, ਅਤੇ ਅਸੀਂ ਰੱਬ ਦੀ ਸ਼ਰਨ ਵਿੱਚ ਪੈਂਦੇ ਹਾਂ। ਔਰ ਜਦੋਂ ਅਸੀਂ ਉਹਦੀ ਸ਼ਰਨ ਵਿੱਚ ਆਉਂਦੇ ਹਾਂ, ਤਾਂ ਫਿਰ ਜਿਹੜੀ ਲੇਖੇ ਜੋਖੇ ਦੀ ਗੱਲ ਆ, ਉਹ ਜੋ ਅੱਗੇ ਆ ਤਾਂ ਉਹ ਕਰਤਾ ਜਾਣੇ। Gurbani ਵੀ ਅਲੰਕਾਰ ਰੂਪ ਵਿੱਚ ਜਾਂ ਪਰੰਪਰਾਗਤ ਰੂਪ ਵਿੱਚ Guru ਸਾਹਿਬਾਨ ਨੇ ਬਹੁਤ ਵਾਰ ਐਸੇ ਸ਼ਬਦ ਵਰਤੇ ਆ ਜਿਨ੍ਹਾਂ ਤੋਂ ਸਾਨੂੰ ਕਈ ਵਾਰ ਐਸਾ ਲੱਗਦਾ, ਪ੍ਰਤੀਤ ਹੁੰਦਾ ਕਿ ਸ਼ਾਇਦ ਜੋ ਪਰੰਪਰਾਗਤ ਰੂਪ ਵਿੱਚ ਮੰਨਿਆ ਜਾਂਦਾ ਕਿ ਅੱਗੇ ਜਾ ਕੇ ਹਿਸਾਬ ਕਿਤਾਬ ਹੁੰਦਾ, ਜਿਹੜੇ ਹਿੰਦੂ ਵੀਰ ਆ ਉਹਨਾਂ ਦਾ ਆਪਣਾ ਵਿਸ਼ਵਾਸ ਆ, ਜਿਹੜੇ ਇਸਲਾਮ ਦੇ ਪੈਰੋਕਾਰ ਆ ਜਾਂ ਕ੍ਰਿਸਚਨ ਆ ਉਹਨਾਂ ਦਾ ਆਪਣਾ ਬਿਲੀਫ ਸਿਸਟਮ ਆ, ਉਹਨਾਂ ਆਪੋ ਆਪਣੇ ਅਨੁਸਾਰ ਉਹ ਐਸਾ ਮੰਨਦੇ ਆ, ਮੰਨ ਕੇ ਤੁਰਦੇ ਆ।
ਠੀਕ,
Gurbani ਵਿੱਚ ਜਿਹੜਾ ਉਹ ਸਾਨੂੰ ਅਲੰਕਾਰ ਰੂਪ ਵਿੱਚ ਜਾਂ ਜਦੋਂ ਅਨੰਤ ਧਰਮਾਂ ਨਾਲ ਉਹਨਾਂ ਦੇ ਵਿਸ਼ਵਾਸ ਦੀ ਗੱਲ ਕਰ Gurbani ਦਾ ਸੱਚ ਦ੍ਰਿੜ ਕਰਵਾਇਆ, ਤਾਂ ਇਹ ਸ਼ਬਦਾਵਲੀ ਵਰਤੀ ਹੋਈ, ਇਹਦੇ ਵਿੱਚ ਕੋਈ ਸੰਦੇਹ ਨਹੀਂ। ਪਰ Gurbani ਮੁੱਖ ਰੂਪ ਵਿੱਚ ਜਿਹੜਾ ਜ਼ੋਰ ਦਿੰਦੀ ਆ, ਉਹ ਸਾਡੇ ਵਰਤਮਾਨ ਤੇ ਦਿੰਦੀ ਆ।
ਤੋ ਜਿਹੜਾ ਲੇਖੇ ਜੋਖੇ ਦੀ ਜਿਹੜੀ ਗੱਲ ਆ ਕਿ ਲੇਖਾ ਮੰਗੈ ਨਾ ਕੋਏ, ਇੱਥੇ ਜੋ ਪਰੰਪਰਾਗਤ ਰੂਪ ਵਿੱਚ ਮੰਨਿਆ ਜਾਂਦਾ ਉਸ ਲੇਖੇ ਜੋਖੇ ਦੀ ਗੱਲ ਨਹੀਂ। ਇੱਥੇ ਭਾਵ ਆ ਜਿਹੜਾ ਰੱਬ ਦੀ ਸ਼ਰਨ ਵਿੱਚ ਆ ਜਾਂਦਾ, ਜਿਹੜਾ ਸੱਚ Gurbani ਨਾਲ ਜੁੜ ਜਾਂਦਾ, ਉਹਨੂੰ ਫਿਰ ਵਿਕਾਰ, ਕੋਈ ਵੀ ਵਿਕਾਰ, ਮਾਇਆ ਦਾ ਕੋਈ ਵੀ ਰੂਪ ਉਸ ਮਨੁੱਖ ਨੂੰ ਆਪਣੀ ਲਪੇਟ ਵਿੱਚ ਨਹੀਂ ਲੈ ਸਕਦਾ।
ਠੀਕ ਹੈ।
ਉਹ ਉਦੋਂ ਪ੍ਰਭਾਵਿਤ ਨਹੀਂ ਹੁੰਦਾ। ਉਹਦੀ ਜਿਹੜੀ ਜ਼ਿੰਦਗੀ ਆ ਉਹ ਹਰ ਪੱਖੋਂ ਬੜੀ ਨਿਰਮਲ ਹੁੰਦੀ ਆ, ਪਵਿੱਤਰ ਹੁੰਦੀ ਆ। ਇੱਥੇ ਜਿਹੜਾ ਲੇਖਾ ਮੰਗੈ ਨਾ ਕੋਈ, ਜਿਹੜਾ ਇਹ ਲਿਖਾਏਗਾ ਵਿਕਾਰਾਂ ਦਾ, ਮਾਇਆ ਦੇ ਮੋਹ ਦਾ, ਮਾਇਆ ਦੇ ਜਿਹੜੇ ਵੱਖੋ ਵੱਖਰੇ ਜਿਹੜੇ ਰੂਪ ਆ ਉਹਨਾਂ ਦਾ।
ਓਕੇ ਓਕੇ, ਠੀਕ ਹੈ।
ਤੇ ਜੇਕਰ ਜੋ ਕਿ ਅਸੀਂ ਸਮਝਦੇ ਹਾਂ ਕਿ ਸ਼ਾਇਦ ਜਿੱਦਾਂ ਬਹੁਤ ਸਾਰੇ ਵੀਰ ਭੈਣਾਂ ਸਮਝਦੇ ਵੀ ਆ ਕਿ ਜੇਕਰ ਅਸੀਂ ਉਹਦੀ ਸ਼ਰਨ ਵਿੱਚ ਆ ਜਾਂਦੇ ਹਾਂ ਤਾਂ ਫਿਰ ਜਿਹੜਾ ਉਹ ਸਾਡਾ ਸਾਰੇ ਜਿਹੜੇ ਗੁਨਾਹ ਸਾਡੇ ਮੁਆਫ ਹੋ ਜਾਂਦੇ ਆ। ਇਸ ਲਈ ਕਿ ਜਿਹੜੇ ਰੱਬ ਦੀ ਹੋਂਦ ਵਿੱਚ ਵਿਸ਼ਵਾਸ ਨਹੀਂ ਰੱਖਦੇ, ਨਹੀਂ ਕਰਦੇ, ਉਹਨਾਂ ਦੇ ਜਿੱਥੇ ਹੋਰ ਤਰਕ ਆ, ਉੱਥੇ ਇੱਕ ਤਰਕ ਉਹਨਾਂ ਦਾ ਇਹ ਵੀ ਆ ਕਿ ਰੱਬ ਜਿਹੜਾ ਤੁਹਾਡਾ ਉਹ ਤਾਂ ਕੋਈ ਨਿਆਂਕਾਰੀ ਨਹੀਂ, ਤੁਸੀਂ ਕਹਿੰਦੇ ਬੜਾ ਨਿਆਂਕਾਰ ਆ, ਇਹ ਕਾਹਦਾ ਨਿਆਂ ਕਿ ਤੁਸੀਂ ਉਹਦੀ ਜੇ ਖੁਸ਼ਾਮਦ ਕਰ ਦੋ, ਉਸਤਤੀ ਕਰ ਦੋ ਤਾਂ ਪ੍ਰਸੰਨ ਹੋ ਜਾਊਗਾ, ਤਾਂ ਉਹ ਤੁਹਾਡੇ ਜਿਹੜੇ ਸਾਰੇ ਗੁਨਾਹ ਮੁਆਫ ਹੋ ਜਾਣਗੇ।
ਹਾਂ, ਉੱਪਰ ਸਾਨੂੰ।
ਤੇ ਜੇ ਤੁਸੀਂ ਉਸਤਤੀ ਨਹੀਂ ਕਰਦੇ ਤਾਂ ਫਿਰ ਉਹ ਨਾਰਾਜ਼ ਹੋ ਜਾਂਦਾ। ਉਹਨਾਂ ਦਾ ਵੱਡਾ ਕਈ ਤਰਕਾਂ ਵਿੱਚੋਂ ਇੱਕ ਤਰਕ ਉਹਨਾਂ ਦਾ ਇਹ ਵੀ ਆ।
ਠੀਕ।
ਔਰ ਇਹਦੇ ਵਿੱਚ ਤੇ ਜਿਹੜਾ ਉਹਨਾਂ ਲੋਕਾਂ ਦਾ ਜਿਹੜਾ ਤਰਕ ਦਾ ਆਧਾਰ ਆ, ਉਹ ਆਮ ਲੋਕਾਂ ਦਾ ਜਿਹੜਾ ਵਿਸ਼ਵਾਸ ਆ, ਜੋ ਉਹਨਾਂ ਦਾ ਬਿਲੀਫ ਸਿਸਟਮ ਬਣਿਆ ਹੋਇਆ, ਉਹ ਉਹਦੇ ਆਧਾਰ ਤੇ ਹੀ ਆ।
ਹਾਂ, ਉਧਰ। ਹਾਂ, ਮੈਂ ਤੇ ਦਰਸ਼ਕਾਂ ਨਾਲ ਸ਼ੇਅਰ ਕਰਦਾ, ਅਸੀਂ ਸੁਖਣਾ ਦੇ ਉੱਤੇ ਆਲਰੇਡੀ ਵੀਡੀਓਜ਼ ਬਣਾ ਚੁੱਕੇ ਹਾਂ, ਪਰ ਭਾਈ ਸਾਹਿਬ ਦਾ ਇਸ਼ਾਰਾ ਉਧਰ ਨੂੰ ਵੀ ਜਾ ਰਿਹਾ ਕਿ ਜੋ ਸਾਨੂੰ ਗੁਰਦੁਆਰਿਆਂ ਚੋਂ ਇਹ ਹੈ ਕਿ ਜੇ ਇਹ ਪਾਠ ਕਰੀਏ ਤਾਂ ਇਹ ਚੀਜ਼ ਹੋਏਗੀ, ਜਾਂ ਇੱਦਾਂ ਰੱਬ ਖੁਸ਼ ਹੋ ਜਾਏਗਾ, ਜੇ ਇਹ ਐਕਟੀਵਿਟੀ ਕਰੀਏ ਜਾਂ ਇਹ ਰਿਚੁਅਲ ਕਰੀਏ ਤਾਂ ਰੱਬ ਖੁਸ਼ ਹੋ ਜਾਏਗਾ।
ਕਿ ਜੀ ਜੀ
ਇਹ ਇਸ਼ਾਰਾ ਉਧਰ ਨੂੰ ਵੀ ਜਾ ਰਿਹਾ ਹੈ। ਮੈਂ ਇਸ ਕਰਕੇ ਦਰਸ਼ਕਾਂ ਨਾਲ ਸ਼ੇਅਰ ਕਰਨਾ ਕਿ ਉਸ ਨੂੰ ਇਸ ਨਾਲ ਰਿਲੇਟ ਕਰ ਲੈਣ ਆਪਣੇ ਲੈਵਲ ਤੇ, ਜਿਹੜੀਆਂ ਸਾਡੀਆਂ ਪ੍ਰੀਵੀਅਸ ਵੀਡੀਓ ਸੁਖਣਾ ਦੇ ਉੱਤੇ ਅਸੀਂ ਕੀਤੀਆਂ। ਹਾਂਜੀ ਭਾਈ ਸਾਹਿਬ।
ਹਾਂ, ਦੇਖੋ ਜਿਹੜਾ ਜੇ ਜੋ ਕੁਝ ਮੰਨਿਆ ਜਾ ਰਿਹਾ ਇਹ ਬਿਲਕੁਲ ਠੀਕ ਆ, ਸੱਚ ਆ ਕਿ ਜ਼ਿਆਦਾਤਰ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਸਥਾਨਾਂ ਤੇ ਇਹਨਾਂ ਗੱਲਾਂ ਉੱਤੇ ਹੀ ਜ਼ੋਰ ਆ।
ਹਾਂਜੀ
ਜਾਂ ਆਖਦੇ ਜੋ ਪ੍ਰੋਹਤ ਜਮਾਤ ਆ, ਉਹ ਚਾਹੇ ਧਾਰਮਿਕ ਸਥਾਨਾਂ 'ਚ ਬੈਠੀ ਹੋਈ ਆ, ਚਾਹੇ ਉਹ ਆਮ ਆ।
ਹਾਂਜੀ
ਇਵਨ ਇਹ ਨਹੀਂ ਕਿ ਜਿਹੜੇ ਪ੍ਰੋਫੈਸ਼ਨਲ ਲੋਕ ਆ ਕੇਵਲ ਉਹੀ ਇਹਨਾਂ ਚੀਜ਼ਾਂ ਦੀ ਪ੍ਰੋੜਤਾ ਨਹੀਂ ਕਰਦੇ, ਪ੍ਰਚਾਰ ਨਹੀਂ ਕਰਦੇ। ਉਹ ਲੋਕ ਵੀ ਕਰਦੇ ਆ ਜਿਨ੍ਹਾਂ ਦਾ ਕੋਈ ਉਹਨਾਂ ਨੂੰ ਉਹਦੇ ਵਿੱਚ ਆਪਣਾ ਜ਼ਾਤੀ ਲਾਭ ਕੁਛ ਨਹੀਂ ਹੁੰਦਾ ਉਹਨਾਂ ਨੂੰ। ਐਸਾ ਨਹੀਂ ਕਿ ਉਹਨਾਂ ਨੂੰ ਕੋਈ ਲਾਭ ਹੋਊਗਾ ਤਾਂ ਕਰ ਰਹੇ ਆ।
ਉਹਨਾਂ ਦੇ ਆਪਣੇ ਚੰਗੇ ਕਾਰੋਬਾਰ ਚੱਲ ਰਹੇ ਆ, ਮਾਇਕ ਤੌਰ ਤੇ ਉਹ ਵੈਲ ਸੈਟਲ ਹੈਗੇ ਆ, ਪਰ ਜੋ ਇੱਕ ਬਲੀਫ ਸਿਸਟਮ ਬਣਿਆ ਹੋਇਆ, ਜੋ ਇੱਕ ਕਹੀਏ ਭਰਮ ਜਾਂ ਇੱਕ ਅਗਿਆਨਤਾ ਕਾਰਨ ਇੱਕ ਬਲੀਫ ਸਿਸਟਮ ਬਣ ਚੁੱਕਾ ਆ, ਆਪਣੇ ਵੱਲੋਂ ਉਹ ਬੜੀ ਸੁਹਿਰਦਤਾ ਨਾਲ ਉਹ ਇਹਨਾਂ ਗੱਲਾਂ ਉੱਤੇ ਜ਼ੋਰ ਦਿੰਦੇ ਆ। ਅਜੇ ਜਿਹੜੀ ਪੁਜਾਰੀ ਸ਼੍ਰੇਣੀ ਕਹਿ ਲਓ ਜਾਂ ਕੁਝ ਹੋਰ ਕਹਿ ਲਓ, ਧਰਮ ਮੰਦਰਾਂ ਜਿਹੜੇ ਬੈਠੇ ਆ, ਉਹਨਾਂ ਨੂੰ ਤਾਂ ਖੈਰ ਆਪਾਂ ਕਹਿ ਸਕਦੇ ਹਾਂ, ਔਰ ਸੱਚ ਵੀ ਆ ਕਿ ਉਹਨਾਂ ਦਾ ਸਵਾਰਥ ਹੁੰਦਾ, ਉਹਨਾਂ ਦਾ ਆਪਣਾ ਸਵਾਰਥ ਆ, ਉਹਨਾਂ ਨੂੰ ਇਹ 'ਚ ਲਾਭ ਮਿਲਦਾ ਲੋਕਾਂ ਨੂੰ ਵਹਿਮਾਂ ਭਰਮਾਂ ਪਾ ਕੇ।
ਠੀਕ। ਹਾਂਜੀ।
ਪਰ ਕਿ ਐਸੀ ਸ਼੍ਰੇਣੀ ਵੀ ਹੈਗੀ ਹੈ ਕਿ ਜਿਨ੍ਹਾਂ ਨੂੰ ਆਪ ਕੋਈ ਨੂੰ ਲਾਭ ਨਹੀਂ ਹੁੰਦਾ, ਪਰ ਉਹਨਾਂ ਦੇ ਆਪਣੇ ਵੱਲੋਂ ਉਹ ਸੁਹਿਰਦ ਹੈਗੇ ਆ, ਪਰ ਸੁਹਿਰਦਤਾ ਉਹਨਾਂ ਦੀ ਜਿਹੜੀ ਉਹ ਅਗਿਆਨਤਾ ਦੇ ਆਸਰਿਤ ਆ। ਆਪਣੇ ਵੱਲੋਂ ਉਹ ਕੋਈ ਬੇਈਮਾਨੀ ਨਹੀਂ ਕਰ ਰਹੇ, ਬਲਕਿ ਉਹਨਾਂ ਨੇ ਜੋ ਕੁਝ ਸਿੱਖਿਆ, ਪੜ੍ਹਿਆ, ਵਿਚਾਰਿਆ, ਉਸ ਅਨੁਸਾਰ ਉਹਨਾਂ ਦਾ ਉਹ ਇੱਕ ਪੱਕਾ ਵਿਸ਼ਵਾਸ ਬਣ ਚੁੱਕਾ ਹੋਇਆ। ਆਪਣੇ ਵੱਲੋਂ ਉਹ ਧਰਮ ਦੇ ਖੇਤਰ ਵਿੱਚ ਵਿਚਰ ਕੇ ਉਹ ਧਰਮ ਦੀਆਂ ਕਦਰੋ ਕੀਮਤਾਂ ਹੀ ਪ੍ਰਚਾਰ ਰਹੇ ਹੁੰਦੇ ਆ।
ਠੀਕ ਹੈ।
ਪਰ ਕਿਉਂਕਿ ਉਹ ਅਗਿਆਨਤਾ ਦੇ ਆਧਾਰਿਤ ਆ, ਬੇਸਮਝੀ ਦੇ ਕਾਰਨ ਆ, ਇਸ ਲਈ ਜਿਹੜੀ ਉਹ ਮੰਨਣ ਯੋਗ ਨਹੀਂ ਹੁੰਦੀਆਂ। ਤੁਸੀਂ ਜੋ ਕੁਝ ਵੀ ਜਿਹੜਾ ਅਸੀਂ ਆਪਣਾ ਧਰਮ ਮੰਦਰਾਂ 'ਚ ਦੇਖਦੇ ਹਾਂ ਕਿ ਉਹਨਾਂ ਤੇ ਜ਼ਿਆਦਾ ਇਹਨਾਂ ਗੱਲਾਂ ਤੇ ਜ਼ੋਰ ਦਿੱਤਾ ਜਾਂਦਾ। ਤੁਸੀਂ ਜੇ ਕਿਸੇ ਆਪਣੇ ਜਿਹੜੇ ਧਾਰਮਿਕ ਸਥਾਨ ਆ, ਜੇ ਖਾਸ ਤੌਰ ਤੇ ਜਿਹੜੇ ਸਾਡੇ ਇਤਿਹਾਸਕ ਸਥਾਨ ਆ, ਅਸੀਂ ਜੇ ਉਹਨਾਂ ਵੱਲ ਨਿਗਾਹ ਮਾਰੀਏ ਤਾਂ ਭਾਵੇਂ Guru ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਇਹਦੇ ਵੀ ਕੋਈ ਸ਼ੱਕ ਨਹੀਂ, ਕਥਾ ਕੀਰਤਨ ਵੀ ਹੁੰਦੀ ਆ, ਪਾਠ ਵੀ ਨਿਤਨੇਮ ਵੀ ਹੁੰਦਾ, ਪਰ ਉੱਥੇ ਜਾਣ ਵਾਲਿਆਂ ਨੂੰ ਇਹ ਗੱਲ ਜਿਹੜੀ ਆ ਉਹ ਵਾਰ-ਵਾਰ ਰਿਪੀਟ ਕਰਕੇ ਦੁਹਰਾ ਕੇ ਚੰਗੀ ਤਰ੍ਹਾਂ ਦ੍ਰਿੜ ਕਰਵਾਈ ਜਾਂਦੀ ਆ ਕਿ ਕਿਤੇ ਆਖਿਆ ਜਾਂਦਾ ਤੁਸੀਂ ਇੱਥੇ ਆਓਗੇ, ਇੰਨੀ ਵਾਰ ਆਓਗੇ, ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ।
ਹਾਂਜੀ। ਰਾਈਟ।
ਕਿਤੇ ਆਖਿਆ ਜਾ ਰਿਹਾ ਤੁਹਾਡਾ ਰੋਗ ਕੱਟਿਆ ਜਾਊਗਾ, ਕਿਤੇ ਆ ਕੇ ਇਹਦੇ ਨਾਲ ਤੁਹਾਨੂੰ ਮੁਕਤੀ ਮਿਲ ਜਾਊਗੀ, ਤੁਹਾਡੀ ਕਲਿਆਣ ਹੋ ਜਾਊਗੀ, ਤੁਹਾਡਾ ਜੀਵਨ ਸਫਲਾ ਹੋ ਜਾਊਗਾ।
ਹਾਂਜੀ।
ਮਤਲਬ ਸਾਨੂੰ ਜਿਹੜਾ ਉਹ Gurbani ਦੇ ਸੱਚ ਨਾਲ, Gurbani ਦੇ ਜੀਵਨ ਜੁਗਤ ਨਾਲ ਜੋੜਨ ਦਾ ਉਪਰਾਲਾ ਨਹੀਂ, ਜਿਹੜਾ ਜੋੜਿਆ ਕਿਹਦੇ ਨਾਲ ਜਾ ਰਿਹਾ, ਇਹਨਾਂ ਗੱਲਾਂ ਨਾਲ।
ਇਹਨਾਂ
ਕਿਉਂਕਿ ਆਮ ਮਨੁੱਖ ਦੀ ਇੱਕ ਕਮਜ਼ੋਰੀ ਆ, ਜੇ ਉਹ ਰੱਬ ਵਿੱਚ ਵਿਸ਼ਵਾਸ ਕਰਦਾ, ਰੱਬ ਰੱਬ ਕਰ ਰਿਹਾ, ਤਾਂ ਉਹ ਰੱਬ ਰੂਪ ਬਣਨ ਲਈ ਨਹੀਂ, ਬਲਕਿ ਆਪਣੀਆਂ ਲੋੜਾਂ ਥੋੜ੍ਹਾਂ ਥੋੜ੍ਹਾਂ ਨੂੰ ਮਿਟਾਉਣ ਲਈ ਜਾਂ ਆਪਣੀ ਜਿਹੜੀਆਂ ਉਹਦੀਆਂ ਇੱਛਾਵਾਂ ਉਹਨਾਂ ਦੀ ਪੂਰਤੀ ਲਈ, ਦੁੱਖਾਂ ਤੋਂ ਬਚਣ ਲਈ ਜਾਂ ਮਰਨ ਮਗਰੋਂ ਕਿਸੇ ਕਥਿਤ ਸਵਰਗ ਦੀ ਪ੍ਰਾਪਤੀ ਲਈ। ਇਸ ਲਈ ਜਿੱਥੇ ਵੀ ਕਿਤੇ ਐਸਾ ਜਿਹੜਾ ਆਖਿਆ ਜਾ ਰਿਹਾ, ਭਰੋਸਾ ਦਵਾਇਆ ਜਾ ਰਿਹਾ, ਤਾਂ ਉਹ ਝੱਟ ਵਿਸ਼ਵਾਸ ਕਰ ਲੈਂਦਾ। ਤੋ ਇਸੇ ਲਈ ਸ਼ਾਇਦ ਜਿਹੜੇ ਐਸੇ ਲੋਕ ਆ ਉਹ ਤਰਕ ਦਿੰਦੇ ਆ ਕਿ ਜੀ ਉਹ ਰੱਬ ਜਿਹੜਾ, ਉਹ ਜੇ ਉਹਨੂੰ ਰੱਬ ਰੱਬ ਆਖਾਂਗੇ, ਉਹਦੀ ਵਡਿਆਈ ਕਰਾਂਗੇ ਤਾਂ ਪ੍ਰਸੰਨ ਹੋ ਜਾਊਗਾ, ਨਹੀਂ ਕਰਾਂਗੇ ਤਾਂ ਨਾਰਾਜ਼ ਹੋ ਜਾਊਗਾ। ਤੋ ਕਈ ਵਾਰ Guru ਗ੍ਰੰਥ ਸਾਹਿਬ ਦੀਆਂ ਇਹੋ ਜਿਹੀ ਜਿਹੜੀਆਂ ਪੰਕਤੀਆਂ ਉਹਨਾਂ ਨੂੰ ਜਿਹੜੇ ਐਸੇ ਸੱਜਣਾ ਕੋਟ ਕਰਨ ਲੱਗ ਪੈਂਦੇ ਆ।
ਠੀਕ ਹੈ।
ਜਿਹੜਾ ਆਮ ਸ਼ਰਧਾਲੂ ਆ, ਸਧਾਰਨ ਮਨੁੱਖ ਆ, ਤਾਂ ਚੂੰਕਿ Gurbani ਪ੍ਰਤੀ ਹਰ Sikh ਦੀ ਸ਼ਰਧਾ ਜਿਹੜੀ ਆ ਉਹ ਹੈ, ਉਹ ਹੋਣੀ ਵੀ ਚਾਹੀਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਦੋਂ ਸੋਚਦਾ ਵੀ ਮੇਰੇ Guru ਨੇ ਵੀ ਇਹ ਗੱਲ ਆਖੀ ਆ, Guru ਗ੍ਰੰਥ ਸਾਹਿਬ ਵਿੱਚ ਐਸਾ ਆਖਿਆ, ਤਾਂ ਉਹ ਕਿੰਤੂ ਪਰੰਤੂ ਕਰਨ ਦਾ ਸਵਾਲ ਨਹੀਂ ਉੱਠਦਾ।
ਪਰ ਇਹ ਕੌਣ ਦੱਸੇ ਐਸੇ ਲੋਕਾਂ ਨੂੰ ਜਿਹੜੇ ਐਸਾ ਮੰਨੀ ਬੈਠੇ ਆ ਕਿ Guru ਨੇ ਐਸਾ ਨਹੀਂ ਆਖਿਆ ਹੋਇਆ। ਇਹ ਮੇਰੇ ਤੁਹਾਡੇ ਵਰਗੇ ਮੱਲੋ ਮੱਲੀ Guru ਦੇ ਮੂੰਹ ਬੋਲਾਂ ਨੂੰ ਆਪਣੀ ਜਿਹੜੀ ਸਮਝ ਆ, ਸੋਚ ਆ, ਆਪਣੀ ਜਿਹੜੀ ਮਨੌਤ ਆ, ਉਹ Guru ਦੇ ਮੂੰਹ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਆ। ਨਹੀਂ ਤਾਂ Guru ਨੇ ਜੋ ਆਖਿਆ ਉਹ ਆਪਣੇ ਆਪ ਹੀ ਸਪਸ਼ਟ ਆ। ਜੇ Guru ਨੇ ਇਹ ਗੱਲ ਆਖੀ ਕਿ ਕਰਨੀ ਬਾਝੋਂ ਤਰੈ ਨਾ ਕੋਏ, ਤਾਂ ਉਹਦੇ ਵਿੱਚ ਜਿਹੜੀ ਉਹ ਹਰ ਥਾਂ ਲਾਗੂ ਹੁੰਦੀ ਆ।
ਠੀਕ।
ਇਹਦੇ ਕੋਈ ਆਪਸ਼ਨ ਨਹੀਂ ਕਿ ਅਸੀਂ ਆਖੀਏ ਕਿ ਨਹੀਂ, ਇੱਥੇ ਸ਼ਾਇਦ Guru ਨੇ ਆਖਿਆ ਕਿ ਨਹੀਂ, ਜੇ ਐਸਾ ਕਰ ਲਵੋਗੇ ਤੇ ਸ਼ਾਇਦ ਇੱਥੋਂ ਸੰਭਾਵਨਾ ਹੈਗੀ ਆ। ਤੋ ਜਿਹੜੀ ਦੂਜੀ ਗੱਲ ਇਹ ਪੱਖ ਸਮਝਣ ਵਾਲਾ ਕਿ ਜਦੋਂ ਆਖਿਆ ਕਿ ਲੇਖਾ ਕੋਈ ਨਾ ਪੁੱਛੇ ਹਰ ਬਖਸ਼ੰਦਾ, ਜਦੋਂ ਆਖਿਆ ਕਿ ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ, ਤਾਂ ਉੱਥੇ ਜਿਹੜੀ ਗੱਲ ਚੱਲ ਰਹੀ ਆ ਉਸ ਨੂੰ ਉਹ ਦੇਖਣ ਦੀ ਲੋੜ ਆ। ਜਿਹੜਾ Guru ਦੀ ਸ਼ਰਨ ਵਿੱਚ ਆ ਗਿਆ, ਰੱਬ ਦੀ ਸ਼ਰਨ ਵਿੱਚ ਆ ਗਿਆ, ਫਿਰ ਉਹ ਐਸਾ ਕੋਈ ਕਦਮ ਪੁੱਟਦਾ ਹੀ ਨਹੀਂ ਜਿਹੜਾ ਕਦਮ ਪੁੱਟਿਆ ਉਹਨੂੰ ਸ਼ਰਮਿੰਦਗੀ ਦਾ ਅਹਿਸਾਸ ਹੋਵੇ, ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਵੇ। ਜਿਵੇਂ ਫਰੀਦ ਸਾਹਿਬ ਜੀ ਦਾ ਇੱਕ ਪਾਵਨ ਸ਼ਲੋਕ ਆ, ਫਰੀਦਾ ਜਿੰਨੀ ਕਮੀ ਨਾਹਿ ਗੁਣ ਤੇ ਕੰਬੜੇ ਵਿਸਾਰ, ਮਤ ਸ਼ਰਮਿੰਦਾ ਥੀਵੇਂ ਸਾਈਂ ਦਹਿ ਦਰਬਾਰ।
ਨਹੀਂ ਤੇ ਦਰਬਾਰ। ਠੀਕ।
ਔਰ Guru ਸਾਹਿਬ ਦਾ ਪਾਵਨ ਫਰਮਾਨ ਕਿ ਜਿੱਦ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਔਰ ਇੱਥੋਂ ਤੱਕ ਆਖ ਦਿੱਤਾ ਕਿ ਮੰਦਾ ਮੂਲ ਨਾ ਕੀਚੈ ਦੇ ਲੰਮੀ ਨਜ਼ਰ ਨਿਹਾਲੀਐ।
ਨਹੀਂ ਆ ਗਈ।
ਉਹ ਜਿਹੜਾ Guru ਕੀ ਸ਼ਰਨ ਵਿੱਚ ਆ ਗਿਆ, ਜਿਹਨੇ Guru ਦਾ ਆਸਰਾ ਲੈ ਲਿਆ, Gurbani ਨੂੰ ਪੜ੍ਹ ਰਿਹਾ, ਵਿਚਾਰ ਰਿਹਾ, ਤਾਂ ਫਿਰ ਉਹ ਐਸਾ ਕਦਮ ਨਹੀਂ ਪੁੱਟੂਗਾ ਜਿਹੜਾ ਕਦਮ ਪੁੱਟਿਆ ਉਹਨੂੰ ਸ਼ਰਮਿੰਦਗੀ ਸਹਿਣੀ ਪਵੇ ਜਾਂ ਉਹ ਸ਼ਰਮਿੰਦਾ ਹੋਣਾ ਪਵੇ।
ਠੀਕ।
ਇਸ ਲਈ ਜਦੋਂ ਆਖਿਆ ਕਿ ਲੇਖਾ ਕੋਈ ਨਾ ਪੁੱਛੇ, ਤਾਂ ਉਹ ਭਾਵ ਇਹੀ ਹੈ ਕਿ ਫਿਰ ਉਹ ਐਸਾ ਕਦਮ ਪੁੱਟਦਾ ਹੀ ਨਹੀਂ।
ਪੁੱਟਦਾ ਹੀ ਨਹੀਂ।
ਇਹਨੂੰ ਬਾਣੀ ਵਿੱਚ ਹੋਰ ਕਈ ਢੰਗਾਂ ਨਾਲ ਸਮਝਾਇਆ ਆ, ਜਿਵੇਂ ਕਿ ਧਰਮ ਦਰ ਰਾਏ ਦਰ ਕਾਗਦ ਫਾਰੇ ਜਾਂ Nanak ਲੇਖਾ ਸਮਝਾ। ਕਈ ਜਿਹੜੇ ਪ੍ਰਚਲਿਤ ਮਨੌਤਾਂ ਵਿਸ਼ਵਾਸ ਉਹਨਾਂ ਨੂੰ ਉਸ ਰੂਪ ਵਿੱਚ Guru ਸਾਹਿਬ ਨੇ ਅਲੰਕਾਰ ਵੀ ਵਰਤੋਂ ਕਰਦਿਆਂ ਹੋਇਆਂ ਦੱਸਿਆ। ਭਾਵ ਇਹੀ ਆ ਕਿ ਉਹ ਮਨੁੱਖ ਐਸਾ ਕੋਈ ਕਦਮ ਪੁੱਟਦਾ ਹੀ ਨਹੀਂ ਜਿਹੜਾ ਕਦਮ ਪੁੱਟਿਆਂ ਮਨੁੱਖ ਨੂੰ ਸ਼ਰਮਸ਼ਾਰ ਹੋਣਾ ਪਵੇ। ਤੋ ਇਸ ਲਈ ਜਿਹੜੀ ਲੇਖਾ ਕੋਈ ਨਾ ਪੁੱਛਿਆ ਹੀ ਜਾਂ ਲੇਖਾ ਮੰਗਿਆ ਨਾ ਕੋਈ ਦਾ ਭਾਵ ਇਹ ਨਹੀਂ ਕਿ ਮੈਂ ਗਲਤ ਕਰਾਂ ਤਾਂ ਮੈਂ ਇਸ ਲਈ ਬਖਸ਼ਿਆ ਜਾਊਂਗਾ ਕਿਉਂਕਿ ਮੈਂ ਰੱਬ ਤੇ ਭਰੋਸਾ ਕਰਦਾ ਜਾਂ ਮੈਂ Guru ਜਾਂ ਰੱਬ ਦੀ ਸ਼ਰਨ ਵਿੱਚ ਆ ਗਿਆ। ਇਸ ਲਈ Guru ਸਾਹਿਬ ਦਾ ਇਹ ਪਾਵਨ ਜਿਹੜਾ ਫਰਮਾਨ ਆ, ਜਦੋਂ ਕਹਿੰਦੇ ਆ ਕਿ ਹੱਕ ਪਰਾਇਆ ਨਾਨਕਾ ਉਸ ਸੁਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਬੜਾ ਸਪਸ਼ਟ ਫਰਮਾਨ ਆ ਕਿ Guru ਪੀਰ ਅਵਸ਼ ਬਾਂਹ ਫੜਦਾ, ਪਰ ਫੜਦਾ ਕਿਹਨਾਂ ਦੀ ਆ? ਜਿਹੜੇ ਕੇਵਲ ਐਸਾ ਨਹੀਂ ਕਿ ਉਹਦੇ ਭਰੋਸਾ ਰੱਖਦੇ ਆ, ਵਿਸ਼ਵਾਸ ਕਰਦੇ ਆ ਜਾਂ ਕਹਿੰਦੇ ਆ ਜੀ ਮੈਂ Guru ਧਾਰਨ ਕਰ ਲਿਆ, ਮੈਂ Guru ਤੇ ਭਰੋਸਾ ਕਰਦਾ, ਮੇਰਾ Guru ਉਹ ਆ। ਨਹੀਂ, ਜਿਨ੍ਹਾਂ ਨੇ ਭਰੋਸਾ ਰੱਖ ਕੇ ਮੰਨ ਕੇ ਫਿਰ Guru ਦੀ ਗੱਲ ਨੂੰ, Guru ਦੇ ਉਪਦੇਸ਼ ਨੂੰ, Guru ਦੀ ਸਿੱਖਿਆ ਨੂੰ ਪੱਲੇ ਬੰਨ੍ਹ ਕੇ ਉਹਨੇ ਜ਼ਿੰਦਗੀ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ।
ਜੇਕਰ ਉਹਨੇ Guru ਪੀਰ ਦੀ ਗੱਲ ਨਹੀਂ ਮੰਨੀ ਤਾਂ ਕੇਵਲ ਭਰੋਸਾ ਰੱਖਣ ਨਾਲ ਇਹ ਘੱਟੋ ਘੱਟ Gurbani ਦਾ ਮੰਨਣਾ ਨਹੀਂ। ਹਾਂ, ਸਾਡੇ ਵਰਗੇ ਜਿਹੜੇ ਉਹ ਜ਼ਰੂਰ ਕਹਿਣਗੇ, ਦਾਅਵਾ ਕਰਦੇ ਆ, ਇਹਦੇ ਕੋਈ ਸ਼ੱਕ ਨਹੀਂ, ਪਰ Guru ਨੇ ਬਾਣੀ ਵਿੱਚ ਇਸ ਤਰ੍ਹਾਂ ਦਾ ਕਿਸੇ ਨੂੰ ਜਿਹੜਾ ਉਹ ਭਰੋਸਾ ਨਹੀਂ ਦਵਾਇਆ, ਬਲਕਿ ਬੜੇ ਸਪਸ਼ਟ ਰੂਪ ਵਿੱਚ ਆਖ ਦਿੱਤਾ ਕਿ ਕਰਨੀ ਬਾਝੋਂ ਤਰੈ ਨਾ ਕੋਇ।
ਠੀਕ।
ਚੰਗੀ ਕਰਨੀ ਤੋਂ ਬਿਨਾਂ ਕਿਸੇ ਦਾ ਵੀ ਪਾਰ ਉਤਾਰਾ ਨਹੀਂ। ਜੇ ਮੈਂ ਕੇਵਲ ਭਰੋਸਾ ਰੱਖ ਰਿਹਾ, ਭਰੋਸਾ ਰੱਖਣਾ ਜਿਹੜਾ ਪਹਿਲਾ ਸਟੈਪ ਆਖਿਆ ਸਕਦਾ, ਜ਼ਰੂਰੀ ਹੈ, ਇਹਦੀ ਆਪਣੀ ਅਹਿਮੀਅਤ ਆ, ਜ਼ਰੂਰਤ ਆ ਕਿ ਉਸ ਤੋਂ ਬਿਨਾਂ ਤੁਹਾਡਾ ਅੱਗੇ ਤੁਰਨਾ ਜਿਹੜਾ ਉਹ ਜਿਹੜਾ ਸੰਭਵ ਨਹੀਂ ਹੁੰਦਾ।
ਉਹ ਮੁਸ਼ਕਿਲ
ਇਸ ਲਈ ਜਦੋਂ ਤੁਸੀਂ ਵਿਸ਼ਵਾਸ ਕਰਕੇ, ਭਰੋਸਾ ਰੱਖ ਕੇ ਕਦਮ ਪੁੱਟਦੇ ਹੋ ਤਾਂ ਤੁਸੀਂ ਨਿਸ਼ਚਿੰਤ ਹੁੰਦੇ ਹੋ ਇਸ ਵਿਸ਼ਵਾਸ ਨਾਲ, ਭਰੋਸੇ ਨਾਲ ਕਿ ਨਹੀਂ, ਮੈਂ ਤੁਰੂੰਗਾ ਤਾਂ ਮੈਂ ਜ਼ਰੂਰ ਮੰਜ਼ਿਲ 'ਤੇ ਪਹੁੰਚੂੰਗਾ। ਇਸ ਲਈ ਲੇਖਾ ਮੰਗੈ ਨਾ ਕੋਇ ਦਾ ਇਹ ਭਾਵ ਨਹੀਂ ਕਿ ਉਹਨੂੰ ਛੁੱਟੀ ਹੋ ਜਾਊਗੀ। ਇਸ ਲਈ ਆਖਿਆ ਕਿ ਜੇ ਪੜ੍ਹਿਆ ਹੋਵੇ ਗੁਨਾਹਗਾਰ ਓਮੀ ਸਾਧ ਨਾ ਮਾਰੀਐ। ਇਸ ਲਈ ਜਿਹੜਾ ਜਿਹੜਾ ਕੋਈ ਮਨੁੱਖ ਕਰਦਾ ਉਹ ਆਪਣੀ ਕਰਨੀ ਦਾ ਜ਼ਿੰਮੇਵਾਰ ਆ। ਇਸ ਲਈ ਜਦੋਂ ਆਖਿਆ ਕਰਮੀ ਆਪੋ ਆਪਣੀ, ਕੀ ਨੇੜੇ ਕੀ ਦੂਰ, ਕਿ ਜੇ ਕੋਈ ਨੇੜੇ ਆ, ਨੇੜੇ ਦਾ ਨਿੱਘ ਮਾਰ ਰਿਹਾ ਤਾਂ ਉਹ ਆਪਣੇ ਕਰਮ ਕਰਕੇ, ਜੇ ਦੂਰ ਆ ਤੇ ਆਪਣੀ ਕਰਨੀ ਕਰਕੇ ਆ।
ਠੀਕ।
ਇਸ ਲਈ ਜਿਹੜੀ ਬਖਸ਼ਿਸ਼ ਦੀ ਆਪਾਂ ਕਈ ਵਾਰ ਗੱਲ ਕਰ ਚੁੱਕੇ ਆ, ਜਦੋਂ ਸ਼ਬਦ ਵਰਤਿਆ ਗਿਆ ਤਾਂ ਉਹ ਕਿੰਨਾ ਲੋਕਾਂ ਨੇ ਆਖਿਆ, ਕਿੰਨਾ ਮਹਾਂਪੁਰਖਾਂ ਨੇ ਆਖਿਆ, ਔਰ ਉਹਨਾਂ ਨੇ ਆਖਿਆ ਜਿਨ੍ਹਾਂ ਨੇ ਘਾਲਣਾ ਘਾਲੀ ਆ, ਜੋ ਤੁਰੇ ਆ, ਔਰ ਤੁਰਦਿਆਂ ਹੋਇਆਂ ਘਾਲਣਾ ਘਾਲਦਿਆਂ ਹੋਇਆਂ ਵੀ ਉਹਨਾਂ ਨੇ ਆਪਣੀਆਂ ਘਾਲਣਾ ਦਾ ਮਾਣ ਨਹੀਂ ਕੀਤਾ, ਹੰਕਾਰ ਵਿੱਚ ਫੁੰਕਾਰੇ ਨਹੀਂ ਮਾਰੇ, ਬਲਕਿ ਆਖਿਆ ਨਹੀਂ, ਤੇਰੀ ਮਿਹਰ ਆ, ਤੇਰੀ ਬਖਸ਼ਿਸ਼ ਆ ਕਿ ਤੂੰ ਮੈਨੂੰ ਤੋਰਿਆ ਅਤੇ ਮੇਰੀ ਨਹੀਂ ਸਿਆਣਪ ਨਹੀਂ, ਮੇਰੇ 'ਚ ਇੰਨਾ ਬਲ ਨਹੀਂ, ਤਾਕਤ ਨਹੀਂ ਕਿ ਮੈਂ ਤੁਰ ਸਕਾਂ, ਸੋਚ ਸਕਾਂ, ਕਰ ਸਕਾਂ। ਨਹੀਂ, ਇਹ ਤੇਰੀ ਹੀ ਰਹਿਮਤ ਹੋਈ ਆ ਕਿ ਮੈਂ ਐਸਾ ਤੁਰਨ ਜੋਗਾ ਹੋਇਆ, ਮੈਨੂੰ ਐਸੀ ਸਮਝ ਆਈ। ਤੇ ਇਸ ਲਈ ਜਿਵੇਂ ਆਮ ਜਿਹੜਾ ਅਸੀਂ ਦੇਖਦੇ ਹਾਂ ਵਰਤਾਰਾ ਆਮ ਸਮਾਜ ਵਿੱਚ ਆ, ਚਾਹੇ ਉਹ ਰਾਜਨੀਤਿਕ ਦੁਨੀਆ, ਚਾਹੇ ਫਿਰ ਜਿਹੜੀ ਆ ਧਾਰਮਿਕ ਦੁਨੀਆ ਵਿੱਚ ਵੀ ਦੇਖਦੇ ਹਾਂ ਕਿ ਜਿਸ ਧੜੇ ਦਾ ਕਿਸੇ ਥਾਂ 'ਤੇ ਕਬਜ਼ਾ ਹੁੰਦਾ, ਚਾਹੇ ਉਹ ਧਾਰਮਿਕ ਸਥਾਨ ਆ, ਚਾਹੇ ਕੋਈ ਹੋਰ ਐਸਾ ਸਾਧਨ ਆ, ਤਾਂ ਜਿਹੜੇ ਉਹਨਾਂ ਦੀ ਪਾਰਟੀ ਦੇ ਹੁੰਦੇ ਆ ਜਾਂ ਜਿਨ੍ਹਾਂ ਨੂੰ ਉਹ ਆਪਣਾ ਸਮਝਦੇ ਆ, ਤਾਂ ਉਹ ਭਾਵੇਂ ਕਿੰਨੀਆਂ ਵੀ ਗਲਤੀਆਂ ਕਰ ਜਾਣ ਤਾਂ ਉਹਨਾਂ 'ਤੇ ਪਰਦਾ ਪਾਉਂਦੇ ਆ। ਰਾਜਨੀਤੀ ਦੁਨੀਆ ਤਾਂ ਵਰਤਾਰਾ ਦੇਖਦੇ ਹੀ ਆ ਕਿ ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਸੱਤਾ ਦੀ ਵਾਗਡੋਰ ਹੁੰਦੀ ਆ, ਉਹਨਾਂ ਦੇ ਧੜੇ ਦਾ, ਉਹਨਾਂ ਦੇ ਨਜ਼ਦੀਕੀ ਜਿਹੜੇ ਆ, ਉਹ ਵੱਡੇ ਤੋਂ ਵੱਡੇ ਕੁਕਰਮ ਵੀ ਕਰ ਜਾਣ ਤਾਂ ਉਹ ਲੋਕ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਦੀ ਜਿਹੜੀ ਸਪੋਰਟ ਕਰਦੇ ਆ, ਜਿਹੜੀ ਪਿੱਠ ਥਪਥਪਾਉਂਦੇ ਆ ਅਤੇ ਜਿਹੜਾ ਉਹਨਾਂ ਦੇ ਵਿਰੁੱਧ ਆਵਾਜ਼ ਉਠਾਉਂਦੇ ਆ, ਚਾਹੇ ਜਾ ਕੇ ਕਿ ਸੱਚ ਬੋਲਦੇ ਆ, ਉਹਨਾਂ ਦੀ ਸੱਚ ਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ।
ਹੂੰ ਹਾਂਜੀ, ਤਾਂ ਵੀ ਉਹਨਾਂ ਨੂੰ ਸਪੋਰਟ ਕਰ।
ਔਰ ਕਈ ਵਾਰ ਉਹਨਾਂ ਸੱਚ ਬੋਲਣ ਵਾਲਿਆਂ ਨੂੰ ਆਪਣੀ ਜਾਨ ਤੋਂ ਵੀ ਹੱਥ ਧੋਣੇ ਪੈਂਦੇ ਆ। ਤੋ ਰੱਬ ਦੀ ਜਿਹੜੀ ਦਰਗਾਹ ਜਾਂ ਰੱਬ ਦਾ ਜਿਹੜਾ ਨਿਆਂ, ਉਹਦੇ ਵਿੱਚ ਐਸਾ ਨਹੀਂ।
ਉੱਥੇ ਕਿਸੇ ਦੀ ਸਿਫਾਰਸ਼ ਨਹੀਂ ਚੱਲਦੀ। ਇਸ ਲਈ ਬਾਣੀ ਵਿੱਚ ਇਹ ਵੀ ਗੱਲ ਆਖੀ ਦੱਸੀ ਹੋਈ ਆ ਕਿ ਜਿਹੜੀ ਉਹ ਉੱਥੇ ਕਿ ਸਿਫਾਰਸ਼ ਨਹੀਂ ਚੱਲਦੀ, ਕਿਉਂਕਿ ਆਖੇ ਤਾਂ ਸਿਫਾਰਸ਼ ਕਰ ਦੂਗਾ। ਕੋਈ Guru ਪੀਰ ਜਿਹੜਾ ਉਹ ਇਸ ਤਰ੍ਹਾਂ ਦੀ ਐਸੇ ਬੰਦੇ ਦੀ ਸਿਫਾਰਸ਼ ਨਹੀਂ ਕਰਦਾ।
ਠੀਕ।
ਜੇ ਕੋਈ ਕਰਦਾ ਹੈ, ਮਤਲਬ ਉਹ ਸੱਚ ਨਾਲ ਜੁੜਿਆ ਹੀ ਨਹੀਂ ਹੋਇਆ।
ਜੁੜਿਆ ਹੀ ਨਹੀਂ ਹੋਇਆ।
ਇਸ ਲਈ ਬਾਣੀ ਦਾ ਜਦੋਂ ਫਰਮਾਨ ਆ ਕਿ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਤਾਂ ਜਿਹੜੇ ਕਥਿਤ ਜਿਹੜੇ Guru ਕਹਾਉਂਦੇ ਆ, ਆਪਣੇ ਨੂੰ ਧਾਰਮਿਕ ਆਗੂ ਕਹਾਉਂਦੇ ਆ, ਉਹ ਜ਼ਰੂਰ ਐਸਾ ਕਰਦੇ ਆ, ਪਰ ਜਿਹੜਾ ਸੱਚਾ Guru ਆ, ਸੱਚੇ Guru ਦਾ ਇਹ ਲੱਛਣ ਵੀ ਇੱਕ ਲੱਛਣ ਆ ਕਿ ਉਹ ਕਦੇ ਵੀ ਗਲਤ ਦੀ ਪ੍ਰੋੜਤਾ ਨਹੀਂ ਕਰਦਾ, ਉਹਦੀ ਬਾਂਹ ਨਹੀਂ ਫੜਦਾ, ਉਹਦੀ ਹਾਮੀ ਨਹੀਂ ਭਰਦਾ। ਜੇ ਅਸੀਂ ਆਪਣੇ Guru ਕਾਲ ਵੱਲ ਨਜ਼ਰ ਮਾਰੀਏ ਤਾਂ ਸਾਨੂੰ ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਮਿਲਦੀਆਂ। Guru ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀ ਸਾਖੀ ਬੜੀ ਪ੍ਰਸਿੱਧ ਆ ਕਿ ਉਹਨਾਂ ਦਾ ਇੱਕ ਨਜ਼ਦੀਕੀ ਜਿਹੜਾ ਸੇਵਾਦਾਰ ਆ, ਉਹ ਕਿਸੇ ਪਾਸੋਂ ਪੈਸੇ ਉਧਾਰ ਲੈ ਕੇ ਫਿਰ ਪੈਸੇ ਵਾਪਸ ਨਹੀਂ ਮੋੜ ਰਿਹਾ। ਆਪਾਂ ਆਪਣੇ ਇੱਕ ਪ੍ਰੋਗਰਾਮ ਦੀ ਚਰਚਾ ਕੀਤੀ ਸੀ, ਇਸ ਲਈ ਮੈਂ ਸੰਕੋਚ ਕਰ ਰਿਹਾ ਉਹਦਾ ਵਿਸਥਾਰ ਕਰਨ ਤੋਂ।
ਕੀਤੀ ਸੀ ਗੱਲ। ਠੀਕ ਹੈ ਜੀ।
ਤਾਂ ਜਦੋਂ ਉਹ ਹਵਾਲਾ ਦਿੰਦਾ Gurbani ਦਾ, ਆਪਣੇ ਜਿਹੜਾ ਆਪਣੇ ਮਤਲਬ ਕੱਢ ਕੇ ਆਪਣੇ ਸਵਾਰਥ ਲਈ ਉਹਦੀ ਵਰਤੋਂ ਕਰਨਾ ਚਾਹੁੰਦਾ, ਤਾਂ Guru ਸਾਹਿਬ ਸੁਣ ਰਹੇ ਆ, ਬੋਲ ਪੈਂਦੇ ਆ ਕਿ ਨਹੀਂ ਭਾਈ, Guru ਨੇ ਤੇ ਵੀ ਆਖਿਆ ਕਿ ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਤੋ ਸੱਚਾ ਕਦੀ ਵੀ ਝੂਠੇ ਦੀ, ਪਖੰਡੀ ਦੀ, ਦੰਭੀ ਦੀ ਬਾਂਹ ਨਹੀਂ ਫੜਦਾ।
ਠੀਕ ਹੈ।
ਜੇ ਫੜਦਾ ਕੋਈ ਦਾ ਮਤਲਬ ਉਹ ਸੱਚ ਨਾਲ ਨਹੀਂ ਜੁੜਿਆ ਹੋਇਆ।
ਉਹ ਸੱਚ ਨਾਲ। ਠੀਕ ਹੈ।
ਇਸ ਲਈ ਲੇਖਾ ਮੰਗੈ ਨਾ ਕੋਈ, ਜਿਹੜਾ ਉਹ ਲੇਖਾ ਮੰਗੈ ਨਾ ਕੋਈ, ਕੋਈ ਵਿਕਾਰ, ਮਾਇਆ ਦਾ ਕੋਈ ਵੀ ਰੂਪ, ਕੋਈ ਵੀ ਪਹਿਲੂ ਉਸ ਮਨੁੱਖ ਨੂੰ ਪ੍ਰਭਾਵਿਤ ਨਹੀਂ ਕਰਦਾ। ਭਾਵ ਉਹ ਆਤਮਿਕ ਕਮਜ਼ੋਰੀ ਦਾ ਸ਼ਿਕਾਰ ਹੋ ਕੇ ਉਹ ਕੋਈ ਵੀ ਮਨੁੱਖ ਐਸਾ ਕਦਮ ਨਹੀਂ ਪੁੱਟਦਾ, ਕਿਉਂਕਿ ਉਹਨੂੰ ਇਹ ਗੱਲ ਸਮਝ ਆ ਗਈ Guru ਰੱਬ ਦੀ ਸ਼ਰਨ ਵਿੱਚ ਆਉਣ ਕਰਕੇ, ਇਹਦੀ ਬਦੌਲਤ ਹੈ ਕਿ ਮੈਂ ਆਪਣੇ ਕਰਮ ਦਾ ਖੁਦ ਜ਼ਿੰਮੇਵਾਰ ਹਾਂ। ਜੋ ਮੈਂ ਬੀਜੂੰਗਾ ਇਸ ਸਰੀਰ ਰੂਪੀ ਖੇਤੀ ਵਿੱਚ, ਉਹ ਮੈਨੂੰ ਹੀ ਵੱਢਣਾ ਪਊਗਾ, ਉਹਦਾ ਕੋਈ ਹੋਰ ਜਵਾਬਦੇਹ ਨਹੀਂ। ਜਵਾਬਦੇਹ ਕੋਈ ਹੈ ਤਾਂ ਉਹ ਮੈਂ ਹੀ ਹਾਂ। ਇਸ ਲਈ ਮੈਂ ਜਿਹੜੇ ਮੇਰੇ ਆਪਣੇ ਵੀ ਆ, ਉਹ ਆਪਣੇ ਜਿਹੜੇ ਸਮਝਦਾ ਉਹਨਾਂ ਲਈ ਵੀ ਉਹ ਪਾਪ ਨਹੀਂ ਕਰਦਾ।
ਠੀਕ।
ਉਹ ਸਮਝਦਾ ਕਿ ਪਾਪ ਕਮਾਵਦੇ ਆ ਤੇਰਾ ਕੋਈ ਨਾ ਬੇਲੀ।
ਕੋਈ ਨਾ ਬੇਲੀ।
ਉਹ ਸਮਝਦਾ, ਇਸ ਲਈ ਆਖ ਦਿੱਤਾ Gurbani ਦਾ ਜਿਹੜਾ ਪਾਵਨ ਫਰਮਾਨ ਆ ਕਿ ਬਹੁ ਪ੍ਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਜਿਹੜਾ ਬਾਣੀ ਵਿੱਚੋਂ Guru ਦੀ ਸ਼ਰਨ ਵਿੱਚ ਆ ਕੇ ਨਿਤ ਇਹ ਪੜ੍ਹ ਰਿਹਾ, ਸਮਝ ਰਿਹਾ, ਵਿਚਾਰ ਰਿਹਾ, ਤਾਂ ਉਹ ਫਿਰ ਐਸਾ ਕਿਉਂ ਕਰੂਗਾ? ਉਹ ਜਿਹੜੀ ਪਰਿਵਾਰ ਦੀ ਪਾਲਣਾ ਪੋਸ਼ਣਾ ਜਾਂ ਆਪਣੇ ਸਰੀਰ ਦੀ ਪਾਲਣਾ ਪੋਸ਼ਣਾ ਕਰਨਾ ਮਨੁੱਖ ਦਾ ਧਰਮ ਆ। ਇਹ ਫਰਜ਼ ਆ ਕਿ ਅਸੀਂ ਆਪਣੇ ਸਰੀਰ ਦੀ ਜਾਂ ਆਪਣੇ ਪਰਿਵਾਰ ਦੀ ਅਸੀਂ ਖੁਦ ਪਾਲਣਾ ਕਰਨੀ ਹੈ, ਪਰਵਰਿਸ਼ ਕਰਨੀ, ਉਹਨਾਂ ਦੀ ਲੋੜਾਂ ਦਾ ਧਿਆਨ ਰੱਖਣਾ, ਲੋੜਾਂ ਦੀ ਪੂਰਤੀ ਕਰਨੀ ਆ, ਪਰ ਅਸੀਂ ਇਸ ਢੰਗ ਨਾਲ ਨਹੀਂ ਕਰਨੀ ਕਿ ਅਸੀਂ ਦੂਜਿਆਂ ਦੀ ਮੂੰਹ 'ਚ ਬੁਰਕੀਆਂ ਖੋਹ ਕੇ ਜਿਹੜੇ ਆਪਣੇ ਆ ਜਾਂ ਆਪਣਾ ਪਰਿਵਾਰ ਆ ਉਹਨੂੰ ਨਾਨਾ ਪ੍ਰਕਾਰ ਦੇ ਜਿਹੜੇ ਉਹ ਥਾਲ ਵਿੱਚ ਭੋਜਨ ਪਰੋਸ ਕੇ ਉਹਨਾਂ ਨੂੰ ਛਕਾਈਏ, ਜਾਂ ਆਪ ਸੁੰਦਰ ਜਿਹੜੀਆਂ ਰਿਹਾਇਸ਼ਾਂ ਬਣਾਉਣ ਲਈ ਸਧਾਰਨ ਗਰੀਬਾਂ ਦੀਆਂ ਕੁੱਲੀਆਂ ਵੀ ਢਾਹ ਸਿੱਟੀਏ, ਜਾਂ ਆਪਣੇ ਉੱਤੇ ਵਧੀਆ ਬਸਤਰ ਜਿਹੜੇ ਸਰੀਰ ਨੂੰ ਪਹਿਨਾਉਣ ਲਈ ਪਹਿਨਣ ਲਈ ਅਸੀਂ ਦੂਜਿਆਂ ਨੂੰ ਨਕੇਲ ਦੀ ਜਿਹੜੀ ਦਲਦਲ ਵੀ ਧੱਕ ਦੇਈਏ, ਜਾਂ ਜਿਹੜੇ ਆਪਣੇ ਪੈਰਾਂ ਉੱਤੇ ਤੁਰ ਰਹੇ ਆ ਆਪ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਉਹਨਾਂ ਨੂੰ ਆਪਣੇ ਪੈਰਾਂ ਵਿੱਚ ਰੋਲ ਦੇਈਏ, ਰੋਂਦ ਦੇਈਏ।
ਓਕੇ, ਦੂਜਾ।
ਉਹ ਐਸਾ ਨਹੀਂ ਜਿਹੜਾ ਕਰੂਗਾ ਜਿਹਨੇ ਸੱਚਮੁੱਚ ਸ਼ਰਨ ਵਿੱਚ ਆ ਗਿਆ, ਜਿਹਨੇ ਇਸ ਗੱਲ ਨੂੰ ਸਮਝ ਲਿਆ। ਇਸ ਲਈ ਲੇਖਾ ਮੰਗੈ ਨਾ ਕੋਇ ਜਿਹੜਾ ਭਾਵ ਆ ਉਹ ਇਹੀ ਹੈ ਕਿ ਉਹ ਮਨੁੱਖ ਜ਼ਿੰਦਗੀ ਦੇ ਕਿਸੇ ਵੀ ਮੋੜ, ਕਿਸੇ ਵੀ ਪ੍ਰਸਥਿਤੀ ਵਿੱਚ ਉਹ ਆਤਮਿਕ ਤੌਰ 'ਤੇ ਕਮਜ਼ੋਰੀ ਨਹੀਂ ਵਿਖਾਉਂਦਾ, ਕਮਜ਼ੋਰ ਨਹੀਂ ਪੈਂਦਾ। ਉਹ ਹਰ ਥਾਂ ਜਿਹੜਾ ਉਹ ਅਡੋਲ ਰਹਿੰਦਾ, ਉਹ ਸਥਿਰ ਰਹਿੰਦਾ, ਕਦੀ ਵੀ ਕਿਸੇ ਵਿਕਾਰ ਦੇ ਢੇਹ ਚੜ੍ਹ ਕੇ ਆਤਮਿਕ ਕਮਜ਼ੋਰੀ ਦਾ ਸ਼ਿਕਾਰ ਹੋ ਕੇ ਮਨੁੱਖਤਾ ਦਾ, ਇਨਸਾਨੀਅਤ ਦਾ ਦਾਮਨ ਨਹੀਂ ਛੱਡਦਾ।
ਠੀਕ ਹੈ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਅਸੀਂ ਇੱਕ ਇੱਥੇ ਐਡ ਕਰ ਦਿੰਦੇ ਹਾਂ, ਈਵਨ ਅਸੀਂ ਬੱਚੇ ਨੂੰ ਜਦੋਂ ਸਕੂਲ ਭੇਜਦੇ ਹਾਂ, ਅਸੀਂ ਉਹ ਵਿਸ਼ਵਾਸ ਟੀਚਰ ਤੇ ਕਰਕੇ ਭੇਜਦੇ ਹਾਂ, ਸਕੂਲ ਤੇ ਵਿਸ਼ਵਾਸ ਹੁੰਦਾ, ਪਰ ਅਲਟੀਮੇਟ ਓਬਜੈਕਟਿਵ ਉਹਦਾ ਇਹ ਹੁੰਦਾ ਕਿ ਉੱਥੇ ਉਹ ਸਿੱਖ ਕੇ ਆਉਣਾ। ਐਸੇ ਤਰ੍ਹਾਂ ਜਿਹੜਾ ਐਗਜ਼ਾਮਪਲ ਮੈਂ ਫਿਜ਼ੀਕਲ ਇਸ ਕਰਕੇ ਦਿੱਤੀ ਕਿ Gurbani ਤੇ ਵੀ ਪਹਿਲੇ ਅਸੀਂ ਵਿਸ਼ਵਾਸ ਕਰਨਾ, ਵਿਸ਼ਵਾਸ ਤਾਂ ਅਸੀਂ ਜ਼ਰੂਰ ਕਰਨਾ, ਸਾਡਾ ਭਰੋਸਾ ਹੋਣਾ ਚਾਹੀਦਾ, ਪਰ ਅਲਟੀਮੇਟਲੀ ਪੜ੍ਹ ਕੇ ਅਸੀਂ ਸਿੱਖਣਾ। ਜਿਹੜਾ ਉਹ ਸਿੱਖਾਂਗੇ ਤਾਂ ਹੀ ਸਾਡੇ ਲੇਖਾ ਤੇ ਕਰਮ ਜਿਹੜੇ ਆ ਉਹ ਉਸ ਪਾਸੇ ਨੂੰ ਟੁਰਨਗੇ। ਔਰ ਇਹ ਬੜਾ ਮੈਂ ਇਸ ਕਰਕੇ ਐਡ ਕੀਤਾ ਕਿ ਕਈ ਵਾਰੀ ਅਸੀਂ ਸਿਰਫ ਇਹੀ ਕਹਿ ਦਿੰਦੇ ਹਾਂ ਵੀ ਜੀ ਬਾਣੀ ਤੇ ਭਰੋਸਾ ਹੋਣਾ ਚਾਹੀਦਾ। ਬਾਣੀ ਦੇ ਭਰੋਸਾ ਦੇ ਨਾਲ ਅਸੀਂ ਉਹਨੂੰ ਸਿੱਖਣਾ ਵੀ ਹੈ, ਪੜ੍ਹ ਕੇ ਉਦੋਂ ਆਪਣੇ ਤੇ ਅਪਲਾਈ ਵੀ ਕਰਨਾ।
ਜੋ ਭਰੋਸੇ ਦਾ ਅਸਲ ਜਿਹਦਾ ਭਾਵ ਇਹੀ ਹੈ ਕਿ ਜਿਹੜਾ ਭਰੋਸਾ ਇਸ ਗੱਲ ਦਾ ਹੋਣਾ ਚਾਹੀਦਾ ਕਿ ਬਾਣੀ ਪੜ੍ਹ ਕੇ ਜਦੋਂ ਮੈਂ ਅਮਲ ਲਿਆਉਂਗਾ ਤੇ ਯਕੀਨਨ ਐਸਾ ਵਾਪਰੂਗਾ।
ਹਾਂ, ਇਹ ਬਿਲਕੁਲ।
ਜਿਵੇਂ ਪਾਣੀ ਮੰਨ ਲਓ, ਪਾਣੀ ਪਿਆਸ ਬੁਝਾਉਂਦਾ, ਪਰ ਉਹ ਪਿਆਸ ਕਦੋਂ ਬੁਝੂਗੀ?
ਹਾਂਜੀ ਹਾਂਜੀ,
ਕੇਵਲ ਭਰੋਸਾ ਜਿਹੜਾ ਕਿ ਇਹਨਾਂ ਅਗਲਾ ਕਦਮ ਪੁੱਟਣ ਦੀ ਜ਼ਰੂਰਤ ਆ ਕਿ ਪਿਆਸ ਬੁਝਾਉਂਦਾ, ਯਕੀਨਨ ਬੁਝਾਉਂਦਾ, ਪਰ ਕਦੋਂ?
ਬਿਲਕੁਲ
ਜਦੋਂ ਅਸੀਂ ਪਾਣੀ ਪੀਵਾਂਗੇ, ਪ੍ਰਸ਼ਾਦਾ ਛਕਾਂਗੇ, ਭੁੱਖ ਮਿਟੂਗੀ, ਪਰ ਕਦੋਂ?
ਬਿਲਕੁਲ।
ਜਦੋਂ ਅਸੀਂ ਪ੍ਰਸ਼ਾਦਾ ਛਕਾਂਗੇ। ਤੋ ਇਸੇ ਤਰ੍ਹਾਂ ਜਿਹੜਾ ਆਤਮਿਕ ਭੋਜਨ ਆ, ਇਹਦੇ ਭਰੋਸਾ ਠੀਕ ਆ, ਭਰੋਸੇ ਦਾ ਰੂਪ ਆ ਤੇ ਜ਼ਰੂਰੀ ਆ, ਪਰ ਜਿਹੜਾ ਅਗਲਾ ਪਾਣੀ ਜੇ ਕਦਮ ਜਿਹੜਾ ਅਸੀਂ ਤੁਰਨੋਂ ਆਪਣਾ ਪੈਰ ਰੋਕ ਲਵਾਂਗੇ ਕਿ ਜੇ ਕੇਵਲ ਇਹ ਸਮਝੀਏ ਕਿ ਕੇਵਲ ਭਰੋਸਾ ਕਰ ਲੈਣਾ ਹੀ ਬਹੁਤ ਆ, ਖਾਣਾ ਜਾਂ ਇਹਨੂੰ ਹਾਜ਼ਮ ਕਰਨਾ, ਇਹਨੂੰ ਗ੍ਰਹਿਣ ਕਰਨਾ ਇਹ ਜ਼ਰੂਰੀ ਨਹੀਂ, ਬਸ ਇਹ ਕਰਨਾ ਹੀ ਕਾਫੀ ਆ।
ਹੂੰ,
ਤਾਂ ਉਸੇ ਤਰ੍ਹਾਂ ਜਿਵੇਂ ਕਿ ਪਿਆਸਾ ਜਿਹੜਾ ਉਹ ਪਾਣੀ ਉਹਦੇ ਪਿਆਸ ਜਿਹੜਾ ਉਹ ਭਰੋਸਾ ਤਾਂ ਕਰ ਰਿਹਾ ਪਰ ਪੀ ਨਹੀਂ ਰਿਹਾ, ਉਹਦੀ ਪਿਆਸ ਨਹੀਂ ਬੁਝਦੀ।
ਠੀਕ ਹੈ।
ਭੁੱਖਾ ਵਿਅਕਤੀ ਜਿਹੜਾ ਉਹ ਇਹ ਤਾਂ ਮੰਨ ਰਿਹਾ, ਉਹ ਠੀਕ ਮੰਨ ਰਿਹਾ ਤੇ ਗਲਤ ਨਹੀਂ ਕੋਈ ਕਿ ਪ੍ਰਸ਼ਾਦਾ ਛਕਣ ਨਾਲ ਭੁੱਖ ਮਿਟਦੀ ਆ, ਇਹਦੇ ਕੋਈ ਸੰਦੇਹ ਨਹੀਂ, ਸ਼ੱਕ ਨਹੀਂ, ਪਰ ਉਹ ਛਕੇ ਨਾ, ਤਾਂ ਉਹਦੀ ਪਿਆਸ ਜਿਹੜੀ ਉਹ ਨਹੀਂ ਬੁਝਦੀ।
ਹਾਂ,
ਤੇ ਇਸੇ ਤਰ੍ਹਾਂ Gurbani ਜਿਹੜੀ ਆ ਸਾਡੀ ਆਤਮਾ ਦੀ ਖੁਰਾਕ ਆ। ਜੇਕਰ ਅਸੀਂ ਇਹਨੂੰ ਕੇਵਲ ਸਮਝਦੇ ਹਾਂ ਕਿ ਬਾਣੀ ਜਿਹੜੀ ਆ ਇਹਦੇ ਭਰੋਸਾ ਚਾਹੀਦਾ, ਭਰੋਸੇ ਦਾ ਇਹ ਰੂਪ ਆ, ਇਹਦੇ ਬਿਨਾਂ ਜਿਹੜਾ ਉਹ ਸੱਚਮੁੱਚ ਜੇ ਕੋ ਖਾਵੇ, ਇਸ ਲਈ ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ।
ਉਹਦਾ
ਇਸ ਲਈ ਬਾਣੀ ਬੜਾ ਸਪਸ਼ਟ ਹੈ ਪੱਖ ਜੀ।
ਬੜਾ ਸਪਸ਼ਟ ਹੈ। ਸੋ ਇਹ ਨਾਰਮਲੀ ਇਹ ਸਪੈਸ਼ਲੀ ਅਸੀਂ ਇਸ ਕਰਕੇ ਇਹਨੂੰ ਛੇੜਿਆ ਥੋੜ੍ਹਾ ਜਿਹਾ, ਕਿਉਂਕਿ ਅਕਸਰ ਸਾਨੂੰ ਦੱਸਿਆ ਜਾਂਦਾ ਕਿ ਇਹ ਬਾਣੀ ਦਾ ਨਿਤਨੇਮ ਕਰ ਲਓ, ਇਹ ਬਾਣੀ ਪੜ੍ਹ ਲਓ ਤੇ ਇਹਦੇ ਨਾਲ ਇਹ ਹੋ ਜਾਏਗਾ, ਇਹਦੇ ਨਾਲ ਇਹ ਹੋ ਜਾਏਗਾ। ਪਰ ਜਿੰਨਾ ਚਿਰ ਤੱਕ, ਜਿੱਦਾਂ ਭਾਈ ਸਾਹਿਬ ਨੇ ਐਗਜ਼ਾਮਪਲ ਦਿੱਤੀ, ਭਰੋਸਾ ਤੇ ਕਰਨਾ ਬਾਣੀ ਦਾ, ਔਰ ਉਹ ਇਨਪੁਟ ਵੀ ਉਹ ਬਾਣੀ ਪੜ੍ਹਨ ਨਾਲ ਹੀ ਹੋਣੀ ਹੈ, ਪਰ ਅਲਟੀਮੇਟਲੀ ਤਾਂ ਉਹਨੂੰ ਅਪਲਾਈ ਕਰਨਾ, ਖਾਣਾ ਬਾਣੀ ਨੂੰ, ਔਰ ਉਹ ਜਦੋਂ ਖਾਵਾਂਗੇ ਤਾਂ ਹੀ ਸਾਡਾ ਕਲਿਆਣ ਜਾਂ ਜਿਹੜਾ ਲੇਖਾ ਜਾਂ ਜੋ ਵੀ ਅਸੀਂ ਕਹਿ ਲਈਏ, ਜੋ ਵੀ ਅਸੀਂ ਅਚੀਵ ਕਰਨਾ ਚਾਹੁੰਦੇ ਹਾਂ ਐਜ਼ ਅ ਗੁੱਡ ਲਾਈਫ, ਉਹ ਅਚੀਵ ਹੋ ਸਕਦਾ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਇਸ ਟੌਪਿਕ ਨੂੰ ਅਸੀਂ ਫਿਰ ਤੋਂ ਸਟ੍ਰੈਸ ਕਰਦੇ ਹਾਂ, ਅਸੀਂ ਹਰ ਵਾਰੀ ਸਟ੍ਰੈਸ ਕਰਦੇ ਹਾਂ, ਪਲੀਜ਼ ਬਾਣੀ ਆਪ ਪੜ੍ਹਿਆ ਕਰੋ, ਸਮਝਿਆ ਕਰੋ ਔਰ ਸਮਝ ਕੇ ਆਪਣੇ ਤੇ ਅਪਲਾਈ ਕਰਿਆ ਕਰੋ। ਥੋੜ੍ਹੀ ਪੜ੍ਹ ਲਓ, ਇੱਕ ਸ਼ਬਦ ਪੜ੍ਹ ਲਓ, ਪਰ ਇਹ ਸੋਚੋ ਕਿ ਉਹ ਸ਼ਬਦ ਮੇਰੇ ਤੇ ਕਿੱਦਾਂ ਅਪਲਾਈ ਕਰਦਾ ਔਰ ਉਹਦੇ ਕਰਨ ਨਾਲ ਮੈਂ ਅੱਜ ਕਿੱਦਾਂ ਇੰਪਰੂਵ ਕੀਤਾ, ਆਪਣੇ ਪਹਿਲੇ ਨਾਲੋਂ ਮੈਂ ਕਿੱਦਾਂ ਇੰਪਰੂਵ ਹੋਇਆ। ਸੋ ਪਲੀਜ਼ ਇਹੋ ਜਿਹੀਆਂ ਵੀਡੀਓਜ਼ ਭਾਵੇਂ ਲੰਮੀਆਂ ਹੁੰਦੀਆਂ, ਪਰ ਸੁਣਿਆ ਪੂਰੀ ਕਰੋ ਔਰ ਸੁਣ ਕੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਸਰੋਤਿਆਂ ਨੂੰ ਤੇ ਭਾਈ ਸਾਹਿਬ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ।